ਲਓ ਜੀ, ਆਹ ਖੱਚਰ ਵਿਚਰ ਗਈ ਵਿਚਾਰੀ, ਥੱਕ ਗਈ, ਕੀ ਕਰੇ, ਘੜੀਸ ਘੜੀਸ ਕੇ ਲਿਜਾ ਰਿਹਾ ਹੈ। ਤੇ ਆਹ ਦੇਖੋ, ਪਤਾ ਨਹੀਂ ਜਾਊਗੀ ਜਾਂ ਨਾ ਜਾਊਗੀ, ਵਿਚਾਰੀ ਥੱਕ ਗਈ ਇਸ ਵਕਤ, ਇਹ ਕੰਮ ਅੜ ਗਿਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਆਹ ਦੇਖੋ ਜੀ, ਇਸ ਵਕਤ ਅੜ ਗਿਆ ਕੰਮ। ਬਾਬਾ ਜੀ, ਤੁਸੀਂ ਉੱਤਰ ਜਾਓ ਮਾੜਾ, ਇਹਨੂੰ ਤਾਂਹ ਚਾੜ੍ਹ ਲੈਣ ਦਿਓ, ਵਧੀਆ ਰਹੋਗੇ। ਉੱਤਰ ਜਾਓ, ਪਤਾ ਕੀ ਹੈ, ਜਿਆਦੇ ਅੜ ਗਈ ਨਾ, ਕੰਮ ਅੜ ਗਿਆ, ਕਈ ਵਾਰੀ ਬੈਕ ਹੋ ਜੇ। ਉੱਤਰ ਜਾਓ ਇੱਥੇ ਪੈਰ ਲਾ ਕੇ। ਇਹ ਵੀ ਕੀ ਕਰਨ ਯਾਰ, ਥੱਕੀਆਂ ਪਈਆਂ ਨੇ ਹਨਾ ਬਾਈ, ਕੀ ਕਰਨਾ ਹਨਾ, ਥੱਕ ਗਈਆਂ। ਹੁਣ ਤਾਂ ਉਹ ਰਹਿ ਗਿਆ ਸਾਹਮਣੇ, ਧੁੰਦ ਹੀ ਧੁੰਦ ਆ ਗਈ। ਤੇ ਆਹ ਦੇਖੋ ਜੀ, ਐਂ ਤੁਰ ਕੇ ਆਉਣਾ ਪੈਂਦਾ, ਪੈਦਲ ਰਸਤਾ। ਤੇ ਆਹ ਪਾਏ ਹੋਏ ਨੇ ਉੱਪਰ ਉਹਦੇ ਲਿਫਾਫੇ, ਇੱਕ ਜੈਕਟਾਂ ਜਿਹੀਆਂ ਮੀਂਹ ਤੋਂ ਦਿੱਤੀਆਂ ਹੋਈਆਂ ਨੇਗੀਆਂ। ਤੇ ਬਹੁਤ ਦੂਰੋਂ ਆਏ ਅਸੀਂ, ਉਹ ਹਿਸਾਬ ਲਾ ਲਓ ਵੀ ਜਿਹੜਾ ਉਹ ਨਿੱਕਾ ਜਿਹਾ ਦੀਂਹਦਾ, ਉੱਥੋਂ ਆਇਆਂਗੇ। ਤੇ ਜਾਣਾ ਕਿੱਥੇ ਹੈ? ਇੱਧਰ ਦੇਖੋ, ਧੁੰਦ ਆ ਗਈ ਉੱਥੇ, ਉੱਥੇ ਦਿਖਣੋਂ ਹਟ ਗਿਆ। ਉਹ ਸੰਗਤ ਜਾ ਰਹੀ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ, ਨਾਲੇ ਪੇਜ ਨੂੰ ਫੋਲੋ ਕਰ ਦਿਆ ਕਰੋ। ਸਾਰਿਆਂ ਨੂੰ ਬੇਨਤੀ ਆ, ਹੱਥ ਬੰਨ੍ਹ ਕੇ, ਬਾਈ ਬਣ ਕੇ, ਮੈਂ ਤੁਹਾਡੇ ਵਰਗਾ ਹੀ ਆ। ਦੇਖੋ, ਤੁਹਾਨੂੰ ਸਾਰੀਆਂ ਚੀਜ਼ਾਂ ਦਿਖਾਉਣਾ। ਆ ਜਾ ਰਹੇ ਨੇ। ਇੱਧਰ ਰੱਖ ਬਾਈ ਓਏ। ਦੇਖੋ ਕਿੰਨੀ ਸੰਗਤ ਆ ਰਹੀ ਹੈ, ਕਿੰਨੀ ਸੰਗਤ ਜਾ ਰਹੀ ਹੈ। ਤੇ ਆਹ ਹੁਣ ਖੱਚਰ ਤਾਂਹ ਚੜੂ ਜਾਂ ਨਾ ਚੜੂ, ਤੇ ਇਹਦਾ ਕੋਈ ਪਤਾ ਨਹੀਂ। ਤੇ ਆਹ ਦੇਖੋ, ਆਹ ਤਾਂਹਾਂ ਤੋਂ ਆਉਂਦੀਆਂ ਨੇ। ਇਹਨਾਂ ਦੀ ਹਿੰਮਤ ਦਾ ਸਭ ਤੋਂ ਵੱਡੀ ਗੱਲ ਇਹ ਹੈ ਵੀ ਇਹ ਬੰਦੇ ਓਨੇ ਹੀ ਨਾਲ ਤੁਰਦੇ ਨੇ ਇਹਨਾਂ ਦੇ, ਚਾਹੇ ਤਾਂਹਾਂ ਜਾਣ ਚਾਹੇ ਥੱਲੇ ਜਾਣ, ਵੀ ਓਨੇ ਹੀ ਨਾਲ ਤੁਰਦੇ ਨੇ, ਪਰ ਇਹ ਕਰ ਜਾਂਦੇ ਨੇ ਘਪਲਾ। ਤੇ ਕੱਲ੍ਹ ਇੱਕ ਵੀਡੀਓ ਪਾਈ ਹੈ ਜਿਹੜੀ, ਉਹਦੇ ਤੇ 4000 ਰੁਪਈਆ ਲੈਣ ਕਰ ਲਿਆ ਸੀ ਇਹਨਾਂ ਨੇ ਆਉਣ ਜਾਣ ਦਾ। ਉਦੋਂ ਬਾਅਦ ਉੱਥੇ ਲਿਜਾ ਕੇ ਬੰਦੇ ਨੂੰ ਤਾਂਹਾਂ ਛੱਡਿਆ ਈ ਤੇ ਉੱਥੋਂ ਕਿਸੇ ਨੂੰ ਹੋਰ ਸਵਾਰੀ ਨੂੰ ਚੱਕ ਲਿਆਏ ਤੇ ਇਸ ਤਰ੍ਹਾਂ ਕਰ ਜਾਂਦੇ ਨੇ ਕਈ ਵਾਰੀ।
ਚੱਲ ਬਈ।
ਤੇ ਲਓ ਜੀ, ਤੁਹਾਨੂੰ ਵਿਖਾਉਣੇ ਆ ਉੱਪਰੋਂ ਹੇਮਕੁੰਟ ਸਾਹਿਬ ਤੇ ਸਾਰੇ ਵੀਰਾਂ ਨੂੰ।
ਚੱਲ ਮੇਰਾ।
ਤੇ ਆ ਮੇਰੇ ਵੀਰ ਪਟਿਆਲੇ ਤੋਂ ਆਏ ਨੇ, ਆ ਗਏ ਟਿੱਕਾ ਸਾਹਿਬ ਜੀ, ਤੇ ਆ ਆ ਗਏ ਲਵੀ ਸਿੰਘ ਜੀ, ਤੇ ਆ ਜੰਟੀ ਸਿੰਘ ਜੀ ਆ ਗਏ, ਤੇ ਆਪਣੇ ਸਨੀ ਸਿੰਘ ਜੀ ਆ ਗਏ। ਸੋਨੀ, ਸੋਨੀ, ਅਰੀਅਰ, ਅਰੀਅਰ।
ਉਹ ਸਨੀ ਉਹਨਾਂ।
ਸਨੀ ਸਿੰਘ ਜੀ ਆ ਗਏ। ਇਹਨੂੰ ਚੌੜ ਚ ਕਹਿ ਦਿੰਦੇ ਨੇ, ਆ ਮੁੰਡਾ ਚੌੜ ਚ ਕਹਿੰਦਾ ਹੈ। ਤੇ ਸ਼ੇਅਰ ਕਰ ਦਿਓ।